ACP India ਪ੍ਰਣਾਮ। ਧੂਰੀ ਸ਼ਹਿਰ ਦੀ ਨੁਹਾਰ ਬਦਲਣ ਵਿੱਚ ਕੋਈ ਕਸਰ ਨਹੀਂ ਛੱਡਾਂਗੇ, ਕਿਹਾ ਮਾਤਾ ਹਰਪਾਲ ਕੌਰ ਨੇ। ਅੱਜ ਰਸਮੀ ਉਦਘਾਟਨ ਕਰਨ ਮੌਕੇ ਵੱਖ-ਵੱਖ ਸ਼ਹਿਰ ਦੇ ਉਦਘਾਟਨ ਕੀਤੇ ਗਏ। ਇਸ ਮੌਕੇ।
ਅੱਜ ਲਾਸਟ ਦਿਨ ਹੈ, ਚੋਣਾਂ ਦਾ ਐਲਾਨ ਹੋਣਾ ਹੈ। ਉਸ ਤੋਂ ਪਹਿਲਾਂ ਮਾਤਾ ਜੀ ਨੂੰ ਅਸੀਂ ਬੁਲਾਇਆ ਹੈ। ਤਕਰੀਬਨ ਸੌ ਕਰੋੜ ਦੇ ਕਰੀਬ ਅੱਜ ਇੱਥੇ ਨੀਂਹ ਪੱਥਰ ਰੱਖੇ ਜਾ ਰਹੇ ਨੇ। ਅਸੀਂ ਬਹੁਤ ਭਾਗਸ਼ਾਲੀ ਹੈ ਧੂਰੀ ਵਾਲੇ। ਇਸ ਤੋਂ ਪਹਿਲਾਂ ਬਠਿੰਡੇ ਦੀ ਕਿਸਮਤ ਖੁੱਲੀ ਆ, ਉਸ ਤੋਂ ਪਹਿਲਾਂ ਪਟਿਆਲੇ ਦੀ, ਅੱਜ ਧੂਰੀ ਦਾ ਨੰਬਰ ਆਇਆ। ਅਸੀਂ ਫੁੱਲੇ ਨਹੀਂ ਸਮਾਰੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਜੋ ਪ੍ਰੋਜੈਕਟ ਇੱਥੇ ਚੱਲ ਰਹੇ ਨੇ, ਖਾਸ ਕਰਕੇ ਧੂਰੀ ਦੇ ਵਿੱਚ ਜਿਹੜਾ ਸੂਆ ਢੱਕਿਆ ਗਿਆ, ਬਹੁਤ ਵੱਡੀ ਗੱਲ ਹੋਈ ਹੈ। ਅਸੀਂ ਸੌ ਸਾਲਾਂ ਤੋਂ ਉਡੀਕ ਰਹੇ ਸੀਗੇ। ਇਸੇ ਤਰ੍ਹਾਂ ਜਿਵੇਂ ਅੱਜ ਆਹ ਸੜਕ ਦਾ ਉਦਘਾਟਨ ਹੋ ਰਿਹਾ ਹੈ, ਪਹਿਲਾਂ ਸਿਨੇਮਾ ਰੋਡ ਦਾ ਹੋਇਆ, ਅੱਗੇ ਫਿਰ ਹੋਰ ਹੋ ਰਹੇ ਨੇ ਤੇ ਸੌ ਕਰੋੜ ਤੋਂ ਵੀ ਉੱਪਰ ਇਹ ਹੋ ਰਹੇ ਨੇ। ਅਸੀਂ ਵਧਾਈ ਦੇ ਪਾਤਰ ਹੈ। ਅਸੀਂ ਭਗਵੰਤ ਮਾਨ ਜੀ ਤੋਂ ਉਮੀਦ ਕਰਦੇ ਹਾਂ, ਸੀਐਮ ਸਾਹਿਬ ਤੋਂ ਵੀ ਹੋਰ ਵੀ ਅੱਜ ਚੋਣ ਜਾਬਤਾ ਲੱਗ ਰਿਹਾ ਹੈ, ਤਾਂ ਜਲਦੀ ਜਲਦੀ ਕਰਕੇ ਅਸੀਂ ਇਹ ਸੌ ਕਰੋੜ ਦੇ ਪ੍ਰੋਜੈਕਟ ਦਾ ਮਹੂਰਤ ਕਰ ਰਹੇ ਹਾਂ। ਅੱਗੇ ਫੇਰ ਜਦੋਂ ਇਲੈਕਸ਼ਨ ਹੋ ਜਾਣੀ ਹੈ, ਇਹ ਤਿੰਨ ਸਾਲ ਸਮਾਂ ਪਿਆ ਹੈ, ਸਾਨੂੰ ਉਮੀਦ ਹੈ ਵੀ ਧੂਰੀ ਚਮਕ ਜਾਣੀ ਹੈ, ਪੰਜਾਬ ਦੇ ਨਕਸ਼ੇ ਤੇ ਪਹਿਲੇ ਨੰਬਰ ਤੇ ਆਉਣਾ।
ਚੇਅਰਮੈਨ ਸਾਹਿਬ, ਮੀਤ ਹੇਅਰ ਨੂੰ ਸੰਗਰੂਰ ਤੋਂ ਲੋਕ ਸਭਾ ਟਿਕਟ ਮਿਲੀ ਹੈ, ਕੀ ਕਹਿਣਾ ਚਾਹੋਗੇ?
ਉਮੀਦ ਦੇ ਵਿੱਚ ਮਿਲੀ ਹੈ। ਮੈਂ ਤਾਂ ਪਹਿਲਾਂ ਵੀ ਕਿਹਾ, ਜਿਹੜੀ ਪਾਰਟੀ ਸਾਨੂੰ ਟਿਕਟ ਦੇ ਕੇ ਭੇਜੂਗੀ, ਜਿਸ ਨੂੰ ਵੀ ਬੰਦੇ ਨੂੰ ਭੇਜੂਗੀ, ਮੀਤ ਜੀ ਨੂੰ ਇੱਥੋਂ ਵੱਡੀ ਲੀਡ ਨਾਲ ਜਿਤਾ ਕੇ ਭੇਜਾਂਗੇ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਧੂਰੀ ਨਿਵਾਸੀਆਂ ਲਈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਹਰਪਾਲ ਕੌਰ ਜੀ ਥਾਂ ਥਾਂ ਤੇ ਜਾ ਕੇ ਜੋ ਉਦਘਾਟਨ ਕਰ ਰਹੇ ਨੇ ਤੇ ਉਹਦਾ ਰਿਜ਼ਲਟ ਹੈ ਕਿ ਅੱਜ ਜਿਹੜੀ ਜਿੱਥੇ ਆਪਾਂ ਖੜੇ ਹਾਂ, ਬਾਹਠ ਕਰੋੜ ਪਚਵੰਜਾ ਲੱਖ ਰੁਪਏ ਦੀ ਲਾਗਤ ਨਾਲ ਮਲੇਰਕੋਟਲਾ ਲੁਧਿਆਣਾ ਰੋਡ ਜਿਹੜੀ ਧੂਰੀ ਤੋਂ ਅੱਗੇ ਵਾਹੀ ਨੂੰ ਵਿੱਚ ਪੈ ਰਹੀ ਹੈ। ਇਸੇ ਤਰ੍ਹਾਂ ਇਹਦੇ ਨਾਲ ਇੱਕ ਰੋਡ ਬੱਬਨਪੁਰ ਨੂੰ ਜੋ ਜਾ ਰਹੀ, ਉਹ ਚੌਦਾਂ ਫੁੱਟ ਚੌੜੀ ਹੋ ਰਹੀ ਆ, ਬੱਬਨਪੁਰ ਤੋਂ ਬੱਲਮਗੜ੍ਹ ਤੇ ਦੁੱਗਣੀ ਪਿੰਡ ਤੱਕ ਅੱਗੇ ਜਾਊਗੀ। ਇਸੇ ਤਰ੍ਹਾਂ ਚੌਦਾਂ ਸੜਕਾਂ ਪੂਰੀਆਂ ਹੋਰ ਨੇ ਜਿਹੜੀਆਂ ਧੂਰੀ ਦੇ ਵਿੱਚ ਚੌੜੀਆਂ ਹੋ ਰਹੀਆਂ ਨੇ ਤੇ ਨਾਲ ਹੀ ਸਾਡੇ ਆਪਣੇ ਭਸੌੜ ਪਿੰਡ ਹੈ, ਇੱਥੇ ਮੁਹੱਲਾ ਕਲੀਨਿਕ ਬਣੀ ਹੈ। ਧੂਰੀ ਦੇ ਘਨੌਰੀ ਦੇ ਵਿੱਚ ਮੁਹੱਲਾ ਕਲੀਨਿਕ ਬਣੀ ਹੈ, ਭੁੱਲੜ 'ਚ ਮੁਹੱਲਾ ਕਲੀਨਿਕ ਤੇ ਧੂਰੀ ਦੇ ਵਾਰਡਾਂ 'ਚ ਮੁਹੱਲਾ ਕਲੀਨਿਕਾਂ ਬਣੀਆਂ ਨੇ। ਸਰਕਾਰੀ ਹਸਪਤਾਲ ਲਈ ਬਾਈ ਕਰੋੜ ਰੁਪਈਆ ਹੈ, ਉਹਦੀ ਲਾਗਤ ਨਾਲ ਹਸਪਤਾਲ ਬਣ ਰਿਹਾ। ਸੂਆ ਜੋ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸੂਆ ਢੱਕਿਆ ਗਿਆ ਧੂਰੀ ਦਾ, ਬੱਤੀ ਕਰੋੜ ਰੁਪਏ ਦੀ ਉਹ ਲਾਗਤ ਨਾਲ, ਔਰ ਅਠਾਰਾਂ ਕਰੋੜ ਰੁਪਏ ਹੋਰ ਜੋ ਧੂਰੀ ਸ਼ਹਿਰ ਦੀ ਡਿਵੈਲਪਮੈਂਟ ਲਈ ਆਏ ਨੇ, ਉਹਦੇ ਕੰਮ ਵੀ ਅੱਜ ਮਾਤਾ ਜੀ ਨੇ ਸ਼ੁਰੂ ਕਰਨੇ ਨੇ। ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੱਡੀ ਪੱਧਰ ਤੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਕੰਮ ਚੱਲ ਰਹੇ ਨੇ। ਮਾਨ ਸਾਹਿਬ ਨੇ ਹੈਲਥ ਤੇ ਐਜੂਕੇਸ਼ਨ ਨੂੰ ਪਹਿਲ ਦਿੱਤੀ ਹੈ। ਜਿਸ ਤਰ੍ਹਾਂ ਹਸਪਤਾਲ ਬਣ ਰਹੇ ਨੇ, ਉਸੇ ਤਰ੍ਹਾਂ ਹੀ ਨਵੇਂ ਸਕੂਲ, ਸਕੂਲ ਆਫ ਐਮੀਨੈਂਸ ਬਣ ਰਹੇ ਨੇ ਤੇ ਜਿਹੜੀ ਗਰੀਬ ਬੱਚਿਆਂ ਨੂੰ ਪ੍ਰਾਈਵੇਟ ਪਬਲਿਕ ਸਕੂਲਾਂ ਦੇ ਬਰਾਬਰ ਦੀ ਸਿੱਖਿਆ ਦੇ ਰਹੀ ਹੈ। ਇਹ ਮਾਨ ਸਾਹਿਬ ਦਾ ਸੁਪਨਾ ਸੀ। ਉਹ ਇਕੱਲੇ ਧੂਰੀ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਭਾਵੇਂ ਬਿਜਲੀ ਮਾਫੀ ਹੋਈ, ਭਾਵੇਂ ਐਨਓਸੀ ਬੰਦ ਕੀਤੀ ਗਈ, ਭਾਵੇਂ ਵੱਡੀ ਗਿਣਤੀ 'ਚ ਹਸਪਤਾਲ, ਸਾਢੇ ਨੌ ਸੌ ਦੇ ਕਰੀਬ ਮੁਹੱਲਾ ਕਲੀਨਿਕਾਂ ਬਣੀਆਂ। ਜਿਹੜੀ ਪਹਿਲੀ ਵਾਰੀ ਹੋ ਕੇ ਕਿਸਾਨਾਂ ਨੂੰ ਜਿਹੜੀ ਬਿਜਲੀ ਆ ਉਹ ਦਿਨ 'ਚ ਮਿਲ ਰਹੀ ਹੈ, ਨਹੀਂ ਪਹਿਲੀਆਂ ਸਰਕਾਰਾਂ ਰਾਤ ਨੂੰ ਬਿਜਲੀ ਦਿੰਦੇ ਸੀ ਕਿਸਾਨਾਂ ਨੂੰ। ਔਰ ਇਸ ਤੋਂ ਪਹਿਲਾਂ ਝੋਨੇ ਦੇ ਸੀਜ਼ਨ ਦੇ ਵਿੱਚ ਲੋਕਾਂ ਨੇ ਮੋਟਰਾਂ ਬੰਦ ਕਰਕੇ ਵੀਡੀਓ ਪਾਉਂਦੇ ਸੀ। ਤਾਂ ਇੱਕ ਇੱਕ ਕਰਕੇ ਮਾਨ ਸਾਹਿਬ ਜਿਹੜੇ ਪੰਜਾਬ ਦੇ ਜਿਹੜਾ ਡਿਵੈਲਪਮੈਂਟ ਰੁਕੀ ਸੀ ਔਰ ਪੁਰਾਣਾ ਰੰਗਲਾ ਪੰਜਾਬ ਪੰਜਾਬ ਬਣਾਉਣ ਵੱਲ ਜਾ ਰਹੇ ਨੇ। ਅਸੀਂ ਬਹੁਤ।
ਅੱਜ ਦਾ ਦਿਨ ਮੈਂ ਸਮਝਦਾ ਪੰਜਾਬ ਵਾਸੀਆਂ ਲਈ ਬੜਾ ਖੁਸ਼ੀ ਦਾ ਦਿਨ ਆ ਕਿ ਅੱਜ ਤੋਂ ਦੋ ਸਾਲ ਪਹਿਲਾਂ ਸੋਲਾਂ ਮਾਰਚ ਨੂੰ ਮਾਨ ਸਾਹਿਬ ਨੇ ਸਹੁੰ ਚੁੱਕੀ ਸੀ ਖਟਕੜ ਕਲਾਂ ਦੀ ਧਰਤੀ ਉੱਤੇ, ਭਗਤ ਸਿੰਘ ਜੀਆਂ ਦੇ ਪਿੰਡ ਵਿੱਚ ਜਾ ਕੇ ਸਹੁੰ ਚੁੱਕ ਕੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀ ਪਹਿਲੀ ਵਾਰੀ ਸੂਬੇ ਦੇ ਵਿੱਚ ਸਰਕਾਰ ਬਣੀ ਆ, ਲੋਕਾਂ ਦੇ ਮਸਲਿਆਂ ਤੇ ਮੁੱਦਿਆਂ ਤੇ ਖਰੀ ਉਤਰੂਗੀ। ਔਰ ਦੋ ਸਾਲਾਂ ਵਿੱਚ ਮਾਨ ਸਾਹਿਬ ਨੇ ਕਰਕੇ ਦਿਖਾਤਾ, ਸਾਰੇ ਮੁੱਦਿਆਂ ਤੇ ਖਰੀ ਸਰਕਾਰ ਉਤਰੀ ਆ। ਜਿਵੇਂ ਮੇਰੇ ਤੋਂ ਪਹਿਲਾਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਦੱਸਿਆ ਡਿਟੇਲ ਦੇ ਵਿੱਚ, ਦੋ ਸਾਲਾਂ ਵਿੱਚ ਕੋਈ ਐਸਾ ਮੁੱਦਾ ਨਹੀਂ ਜਿਹੜਾ ਮਾਨ ਸਾਹਿਬ ਨੇ ਚੌਂਕਾਂ ਵਿੱਚ ਜਾ ਕੇ ਲੋਕਾਂ ਤੋਂ ਵੋਟਾਂ ਮੰਗੀਆਂ, ਉਹ ਦੋ ਸਾਲਾਂ ਵਿੱਚ ਮੁੱਦੇ ਸਾਰੇ ਪੂਰੇ ਕਰਤੇ ਆ। ਅੱਜ ਪੰਜਾਬ ਦਾ ਕਿਸਾਨ ਖੁਸ਼ ਆ, ਪੰਜਾਬ ਦੀ ਸਾਡੀ ਜਵਾਨੀ ਖੁਸ਼ ਆ। ਪੰਜਾਹ ਹਜ਼ਾਰ ਦੇ ਕਰੀਬ ਜਿਹੜਾ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਪਹਿਲੀ ਦਫਾ ਹੋਇਆ ਸੂਬੇ ਦੇ ਵਿੱਚ ਇੱਕ ਵੀ ਬੰਦਾ ਕੋਈ ਇਹ ਨਹੀਂ ਕਹਿ ਸਕਦਾ ਕਿ ਸਿਫਾਰਸ਼ ਕਰਾਈ ਹੋਵੇ।
ਅੱਜ ਅਸੀਂ ਧੂਰੀ ਵਿਖੇ ਜੋ ਵਿਕਾਸ ਦੇ ਕੰਮਾਂ ਦੀ ਲਹਿਰ ਚੱਲੀ ਹੋਈ ਹੈ, ਉਸ ਦੇ ਤਹਿਤ ਇੱਕ ਬਹੁਤ ਹੀ ਸੋਹਣੀ ਲਾਇਬ੍ਰੇਰੀ, ਜੋ ਕਿ ਧੂਰੀ ਇੱਕ ਇੱਕ ਨਿਵੇਕਲੀ ਚੀਜ਼ ਹੋਵੇਗੀ, ਬਣ ਕੇ ਡੇਢ ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋਣ ਜਾ ਰਹੀ ਹੈ, ਜਿਸ ਨੂੰ ਕਿ ਬਹੁਤ ਹੀ ਵਧੀਆ I T ਵਾਲੀਆਂ ਫੈਸਿਲਿਟੀਆਂ ਨਾਲ ਲੈਸ ਕੀਤਾ ਗਿਆ ਹੈ ਤੇ ਬਹੁਤ ਹੀ ਸ਼ਾਨਦਾਰ ਏਸੀ ਬਿਲਡਿੰਗ ਬਣਾਈ ਜਾ ਰਹੀ ਹੈ। ਉਸੇ ਦੇ ਤਰ੍ਹਾਂ ਹੀ ਅੱਜ ਸੰਗਰੂਰ ਬਾਈਪਾਸ ਤੋਂ ਲੈ ਕੇ ਮਲੇਰਕੋਟਲਾ ਰੋਡ ਤੱਕ ਅੱਠ ਪੁਆਇੰਟ ਸਤਾਰਾਂ ਕਰੋੜ ਦੀ ਲਾਗਤ ਨਾਲ ਬਣਨ ਵਾਲੀ ਸ਼ਹਿਰ ਦੀ ਅੰਦਰੂਨੀ ਸੜਕ, ਜਿਸ ਨੂੰ ਵੀ ਚੌੜਾ ਕਰਕੇ ਬਹੁਤ ਹੀ ਸੋਹਣਾ ਬਣਾਇਆ ਜਾ ਰਿਹਾ ਹੈ। ਉਸੇ ਦੇ ਤਹਿਤ ਹੀ ਧੂਰੀ ਸ਼ੇਰਪੁਰ ਰੋਡ ਨੂੰ ਵੀ ਕਰੋੜਾਂ ਰੁਪਏ ਦੀ ਲਾਗਤ ਲਾ ਕੇ ਬਹੁਤ ਹੀ ਸੋਹਣੀ ਤੇ ਚੌੜੀ ਅਠਾਰਾਂ ਫੁੱਟ ਤੋਂ ਤੇਈ ਫੁੱਟ ਕੀਤੀ ਜਾ ਗਈ ਹੈ। ਉਸੇ ਤਹਿਤ ਅੱਜ ਸੀਵਰੇਜ ਦੇ ਕੰਮਾਂ ਦਾ ਵੀ ਉਦਘਾਟਨ ਕੀਤਾ ਗਿਆ ਹੈ। ਅੱਜ ਆਪਾਂ ਜੋ ਇਹ ਪੁਲ ਤੇ ਖੜ੍ਹੇ ਹਾਂ ਕੱਕੜਵਾਲ ਵਾਲੇ ਤੇ, ਇਹ ਬੱਤੀ ਕਰੋੜ ਚੁਹੱਤਰ ਲੱਖ ਦੀ ਲਾਗਤ ਨਾਲ ਇਸ ਨੂੰ ਛੱਤਣ ਦਾ ਕੰਮ ਕੀਤਾ ਗਿਆ ਹੈ, ਜੋ ਕਿ ਇੱਕ ਬਹੁਤ ਹੀ ਜ਼ਰੂਰੀ ਕੰਮ ਸੀ ਧੂਰੀ ਦਾ, ਜਿਸ ਨਾਲ ਧੂਰੀ ਨੂੰ ਬਿਮਾਰੀਆਂ ਤੋਂ ਨਿਜਾਤ ਮਿਲੇਗੀ, ਕਿਉਂਕਿ ਸੂਆ ਖੁੱਲ੍ਹਾ ਸੀਗਾ ਹੋਣ ਕਰਕੇ ਕੁਛ ਉਹਦੇ ਵਿੱਚ ਗੰਦ ਸੁੱਟ ਦਿੱਤਾ ਜਾਂਦਾ ਸੀ ਜਾਂ ਕੁਛ ਕਈ ਵਾਰ ਪਾਣੀ ਨਾ ਆਉਣ ਕਰਕੇ ਉਹ ਪਾਣੀ ਗੰਧਲਾ ਹੋ ਕੇ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦਾ ਸੀ। ਉਸ ਦੀ ਬਹੁਤ ਹੀ ਵੱਡੀ ਜਿਹੜੀ ਇਹ ਧੂਰੀ ਨੂੰ ਸੁਗਾਤ ਮਿਲੀ ਹੈ ਕਿ ਸੂਆ ਛੱਤ ਦਿੱਤਾ ਗਿਆ ਹੈ। ਉਸੇ ਤਹਿਤ ਹੀ ਵੱਖ-ਵੱਖ ਵਿਕਾਸ ਕਾਰਜਾਂ ਦਾ ਜੋ ਅੱਜ ਉਦਘਾਟਨ ਕੀਤਾ ਹੈ, ਉੱਥੇ ਮਾਤਾ ਹਰਪਾਲ ਕੌਰ ਜੀ ਨੇ ਆਪ ਆ ਕੇ ਆਪਣੀ ਹਾਜ਼ਰੀ ਲਵਾਈ ਤੇ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ ਸੁਨੇਹਾ ਧੂਰੀ ਲਈ ਪਹੁੰਚਾਇਆ ਵੀ ਧੂਰੀ ਨੂੰ ਵਿਕਾਸ ਪੱਖੋਂ ਇੱਕ ਵਿਕਸਿਤ ਸ਼ਹਿਰ ਬਣਾਇਆ ਜਾਵੇਗਾ, ਜਿਸ ਨੂੰ ਕਿ ਸਾਰੇ ਭਾਰਤ ਵਿੱਚ ਲੋਕ ਦੇਖਣ ਆਇਆ ਕਰਨਗੇ ਵੀ ਇੱਕ ਬਹੁਤ ਹੀ ਸੋਹਣਾ ਤੇ ਵਿਕਸਿਤ ਸ਼ਹਿਰ ਬਣਾਇਆ ਜਾ ਰਿਹਾ ਹੈ। ਤੇ ਆਉਂਦੇ ਸਮੇਂ ਵਿੱਚ ਤੁਸੀਂ ਦੇਖੋਗੇ ਧੂਰੀ ਨੂੰ ਬਹੁਤ ਹੀ ਸੋਹਣਾ ਅਤੇ ਵਧੀਆ ਬਣਾ ਕੇ ਇਸ ਦੀ ਨੁਹਾਰ ਬਦਲ ਦਿੱਤੀ ਜਾਵੇਗੀ। ਧੰਨਵਾਦ।